ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਇੱਕੀ ਫਰਵਰੀ ਨੂੰ ਸ਼ਹੀਦ ਕਿਸਾਨ ਸੁੱਭਕਰਨ ਨੂੰ ਇੱਕ ਸਾਲ ਪੂਰਾ ਹੋਣ ਜਾ ਰਿਹਾ। ਉੱਥੇ ਹੀ ਕਿਸਾਨ ਜਥੇਬੰਦੀਆਂ ਇੱਕੀ ਫਰਵਰੀ ਨੂੰ ਉਹਨਾਂ ਦੇ ਪਿੰਡ ਸ਼ਰਧਾਂਜਲੀ ਭੇਟ ਕਰਨ ਜਾਣਗੇ। ਕੀ ਕਹਿਣਾ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਉਣ ਵਾਲੀ ਇੱਕੀ ਫਰਵਰੀ ਨੂੰ ਉਹ ਦਿਨ, ਉਹ ਕਾਲਾ ਦਿਨ ਜਿਹੜਾ ਕਦੇ ਭੁੱਲਿਆ ਨਹੀਂ ਜਾ ਸਕਦਾ, ਕਿਸਾਨ ਅੰਦੋਲਨ ਪਾਰਟ ਦੋ, ਜਿਹੜਾ ਕਿ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਤਹਿਤ ਫਸਲਾਂ ਦੇ ਭਾਅ, ਕਿਸਾਨ ਤੇ ਮਜ਼ਦੂਰ ਦੀ ਸੰਪੂਰਨ ਕਰਜ਼ਾ ਮਾਫੀ, ਮਨਰੇਗਾ ਮਜ਼ਦੂਰੀ ਤੇ ਇਹਨਾਂ ਸਾਰੀਆਂ ਮੰਗਾਂ, ਬਾਰਾਂ ਮੰਗਾਂ ਨੂੰ ਲੈ ਕੇ ਜੋ ਸ਼ੁਰੂ ਹੋਇਆ ਸੀ, ਤੇਰਾਂ ਫਰਵਰੀ, ਚੌਦਾਂ ਫਰਵਰੀ ਤੇ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਵਾਲਾ ਉਹ ਦਿਨ ਕਦੇ ਭੁੱਲਿਆ ਨਹੀਂ ਜਾ ਸਕਦਾ। ਖਨੌਰੀ ਬਾਰਡਰ ਤੇ ਭਾਜਪਾ ਦੀ ਹਰਿਆਣਾ ਸਰਕਾਰ ਵੱਲੋਂ ਜਿਹੜਾ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾਰਾਂ, ਜ਼ਹਿਰੀਲੀਆਂ ਗੈਸਾਂ, ਪਲਾਸਟਿਕ ਦੀਆਂ ਗੋਲੀਆਂ ਵੀ ਇੱਥੋਂ ਤੱਕ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਗੋਲੀ ਦਾ ਸ਼ਿਕਾਰ ਇੱਕੀ ਸਾਲਾ ਨੌਜਵਾਨ ਸੁੱਭਕਰਨ ਸ਼ਹੀਦ ਹੋਇਆ। ਉਸ ਗੋਲੀ ਦੇ ਨਾਲ ਉਸ ਦੀ ਸ਼ਹੀਦੀ ਹੋਈ ਤੇ ਸ਼ਹੀਦੀ ਤੋਂ ਬਾਅਦ ਹੁਣ ਆਉਣ ਵਾਲੀ ਇੱਕੀ ਤਰੀਕ ਦੋ ਹਜ਼ਾਰ ਪੱਚੀ ਨੂੰ ਇੱਕ ਸਾਲ ਪੂਰਾ ਹੋਣ ਜਾ ਰਿਹਾ ਹੈ। ਅਸੀਂ ਝਿੜੀ ਪਿੰਡ ਦੇ ਵਿੱਚ ਖੜ੍ਹੇ ਹਾਂ। ਇੱਥੋਂ ਦੇ ਨੌਜਵਾਨ, ਇੱਥੋਂ ਦੇ ਕਿਸਾਨ ਵੀਰ ਵੀ ਉਹ ਤੇਰਾਂ ਫਰਵਰੀ ਨੂੰ, ਚੌਦਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ ਖਨੌਰੀ ਮੋਰਚੇ ਤੇ ਸੀ, ਸੁੱਭਕਰਨ ਦੇ ਆਸੇ-ਪਾਸੇ ਹੀ ਸੀ ਤੇ ਇਹਨਾਂ ਨੇ ਆਪਣੇ ਪਿੰਡੇ ਤੇ ਵੀ ਹੰਡਾਇਆ ਤੇ ਉਸ ਅੰਦੋਲਨ 'ਚ, ਚਾਹੇ ਪਹਿਲਾ ਅੰਦੋਲਨ ਸੀ, ਝਿੜੀ ਪਿੰਡ ਦਾ ਬਹੁਤ ਵੱਡਾ ਯੋਗਦਾਨ ਸੀ, ਇਸ ਅੰਦੋਲਨ 'ਚ ਵੀ ਯੋਗਦਾਨ ਸੀ। ਇੱਕ ਸਾਲ ਚਾਰ ਦਿਨ ਹੋ ਗਿਆ ਅੱਜ ਅੰਦੋਲਨ ਚੱਲਦੇ ਨੂੰ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਤਿੰਨ ਮਹੀਨੇ ਪੂਰੇ ਹੋਣ ਵਾਲੇ ਆ ਦੋ ਤਿੰਨ ਦਿਨਾਂ ਨੂੰ, ਮਰਨ ਵਰਤ ਤੇ ਬੈਠੇ ਹੋਏ ਆ ਤੇ ਉਹਨਾਂ ਮੰਗਾਂ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਸ਼ੁਰੂ ਹੈ ਤੇ ਉਸ ਦੇ ਨਾਲ ਹੀ ਅਸੀਂ ਸ਼ਹੀਦੀ ਦਿਹਾੜੇ ਜਿਨ੍ਹਾਂ ਦੀ ਬਦੌਲਤ ਇਹ ਅੰਦੋਲਨ ਚੱਲ ਰਹੇ ਨੇ, ਉਹਨਾਂ ਜਿਹ 'ਚ ਸਾਢੇ ਸੱਤ ਸੌ ਸ਼ਹੀਦ ਪਿਛਲੇ ਅੰਦੋਲਨ 'ਚ ਹੋਏ, ਤਰਤਾਲੀ ਦੇ ਕਰੀਬ ਇਸ ਅੰਦੋਲਨ 'ਚ ਸ਼ਹੀਦ ਹੋਏ। ਸੁੱਭਕਰਨ ਜਿਹਨੂੰ ਗੋਲੀ ਸਿੱਧੀ ਮਾਰ ਕੇ ਸ਼ਹੀਦ ਕੀਤਾ ਗਿਆ, ਉਸ ਦੀ ਸ਼ਹੀਦੀ ਦਿਹਾੜਾ ਮਨਾਇਆ ਜਾਣਾ। ਉਸ ਦਾ ਪਹਿਲਾ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਉਸ ਦੇ ਪਿੰਡ ਬੱਲੋ, ਰਾਮਪੁਰਾ ਫੂਲ ਤਹਿਸੀਲ ਦੇ ਵਿੱਚ, ਜ਼ਿਲ੍ਹਾ ਬਠਿੰਡਾ ਦੇ ਵਿੱਚ ਬੱਲੋ ਪਿੰਡ 'ਚ ਮਨਾਇਆ ਜਾਣਾ ਹੈ। ਤੇ ਉਸ ਸ਼ਹੀਦੀ ਸਮਾਗਮ ਦੇ ਵਿੱਚ ਨੌਜਵਾਨਾਂ ਨੇ, ਭਾਰਤੀ ਕਿਸਾਨ ਏਕਤਾ ਦੇ ਨਾਲ ਜੁੜੇ ਹੋਏ ਵੀਰਾਂ ਨੇ ਇੱਕ ਉਪਰਾਲਾ ਕੀਤਾ ਵੀ ਇੱਥੋਂ ਸਰਸਾ ਤੋਂ ਪੈਦਲ ਚੱਲ ਕੇ ਬੱਲੋ ਪਿੰਡ ਦੇ ਵਿੱਚ ਜਾਣਾ ਹੈ। ਤੇ ਤੁਸੀਂ ਦੇਖ ਰਹੇ ਹੋ ਟਰਾਲੀ ਤਿਆਰ ਕੀਤੀ ਹੈ ਤੇ ਇਹ ਝਿੜੀ ਪਿੰਡ ਦੇ ਨੇ, ਇਸ ਦੇ ਨਾਲ ਹੋਰ ਕਈ ਪਿੰਡਾਂ ਦੇ ਨਾਲ ਜਿਹੜੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਨੌਜਵਾਨ ਜੁੜਨਗੇ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪੈਦਲ ਚੱਲਦੇ ਹੋਏ ਬੱਲੋ ਪਿੰਡ 'ਚ ਪਹੁੰਚਣਗੇ, ਕਿਉਂਕਿ ਉਹ ਇੱਕੀ ਸਾਲਾ ਨੌਜਵਾਨ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਵੀ ਆਪਾਂ ਇਸ ਅੰਦੋਲਨ ਨਾਲ ਜੁੜੀਏ। ਉਹ ਜਿਹੜੀਆਂ ਮੰਗਾਂ ਨੂੰ ਅਧੂਰੀਆਂ ਛੱਡ ਕੇ ਗਿਆ, ਜਿਹੜੀਆਂ ਮੰਗਾਂ ਦੇ ਲਈ ਉਹ ਦਿੱਲੀ ਜਾ ਰਿਹਾ ਸੀ ਤੇ ਉਹਨਾਂ ਮੰਗਾਂ ਦੇ ਕਰਕੇ ਹੀ ਗੋਲ ਜਿਹੜੀ ਉਹਨੂੰ ਗੋਲੀ ਲੱਗੀ ਤੇ ਉਹ ਸ਼ਹੀਦ ਹੋਇਆ। ਉਹਨਾਂ ਉਹਨਾਂ ਅਧੂਰੀਆਂ ਮੰਗਾਂ ਨੂੰ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਿਹੜਾ ਸੁੱਭਕਰਨ ਸਿੰਘ ਬੱਲੋ ਜਿਹੜਾ ਕਿ ਆਪਣੇ ਅਧੂਰੇ ਕੰਮ ਛੱਡ ਕੇ ਗਿਆ, ਉਹਨਾਂ ਨੂੰ ਪੂਰਾ ਕਰਨ ਵਾਸਤੇ ਤਨਦੇਹੀ ਨਾਲ ਅਸੀਂ ਅੰਦੋਲਨ ਦਾ ਹਿੱਸਾ ਬਣੀਏ। ਤੇ ਇਸ ਪਿੰਡ ਦਾ ਧੰਨਵਾਦ ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਵੀ ਅਸੀਂ ਪੈਦਲ ਯਾਤਰਾ ਲੈ ਕੇ ਜਾਣੀ ਹੈ ਤੇ ਇਸ ਦੇ ਨਾਲ ਸਰਸੇ ਦੇ ਬਹੁਤ ਸਾਰੇ ਹੋਰ ਯੁਵਾ ਤੇ ਕਿਸਾਨ ਮਿਲ ਕੇ ਉਹ ਉੱਨੀ ਤਰੀਕ ਨੂੰ ਇੱਥੋਂ ਚੱਲਣਗੇ ਤੇ ਇੱਕੀ ਤਰੀਕ ਨੂੰ ਜਦੋਂ ਸ਼ਰਧਾਂਜਲੀ ਸਮਾਰੋਹ ਮਨਾਇਆ ਜਾਣਾ ਹੈ ਬੱਲੋ ਪਿੰਡ ਦੇ ਵਿੱਚ, ਉੱਥੇ ਜਾ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨਗੇ।